ਕੇਡਰ ਪਚਵੰਜਾ ਪਰਸੈਂਟ ਤੋਂ ਘੱਟ ਨੰਬਰਾਂ ਵਾਲਿਆਂ ਦੇ ਲਈ, ਗ੍ਰੈਜੂਏਸ਼ਨ ਦੇ ਵਿੱਚ ਜਿਨ੍ਹਾਂ ਦੇ ਪਚਵੰਜਾ ਪਰਸੈਂਟ ਤੋਂ ਘੱਟ ਨੰਬਰ ਆ, ਉਹਨਾਂ ਵਾਸਤੇ ਸਭ ਤੋਂ ਵੱਡੀ ਖੁਸ਼ਖਬਰੀ ਹੋ ਸਕਦੀ ਹੈ। ਇਸ ਵੀਡੀਓ ਨੂੰ ਐਂਡ ਤੱਕ ਦੇਖੋ, ਇੱਕ ਇੱਕ ਪੁਆਇੰਟ ਕੀਮਤੀ ਹੈਗਾ। ਇਹ ਪੋਸਟਾਂ ਤੁਹਾਡੇ ਸਾਹਮਣੇ ਆ ਚੁੱਕੀਆਂ ਮਾਸਟਰ ਕੇਡਰ ਦੀਆਂ। ਇਹ ਪੋਸਟਾਂ ਕਿੱਥੇ ਆਈਆਂ, ਉਹ ਵੀ ਸਾਰਾ ਕੁਝ ਤੁਹਾਨੂੰ ਦੱਸਦੇ ਆ। ਹੁਣ ਜਿਹੜੇ ਮਾਸਟਰ ਕੇਡਰ ਦੀ ਪਚਵੰਜਾ ਪਰਸੈਂਟ ਦੀ ਜਿਨ੍ਹਾਂ ਦੇ ਘੱਟ ਨੰਬਰ ਆ, ਗ੍ਰੈਜੂਏਸ਼ਨ ਤਿਆਰੀ ਕਰਨ ਤੋਂ ਡਰ ਰਹੇ ਆ ਕਿ ਪੰਜਾਬ 'ਚ ਜਦੋਂ ਮਾਸਟਰ ਕੇਡਰ ਦੀਆਂ ਪੋਸਟਾਂ ਆਉਣਗੀਆਂ ਤੇ ਸਾਡੇ ਤਾਂ ਪਚਵੰਜਾ ਪਰਸੈਂਟ ਨਹੀਂ ਹੈਗੇ, ਤਾਂ ਅਸੀਂ ਕਿਵੇਂ ਪੇਪਰ ਦੇਵਾਂਗੇ, ਤੇ ਉਹਨਾਂ ਵਾਸਤੇ ਸਭ ਤੋਂ ਚੰਗੀ ਖਬਰ ਕਹਿ ਸਕਦੇ ਆ ਇਹ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਪੋਸਟਾਂ ਨਾ ਚੰਡੀਗੜ੍ਹ 'ਚ ਆ ਆ ਚੁੱਕੀਆਂ। ਤੁਸੀਂ ਪੰਜਾਬ ਵਾਲੇ ਇਹਨਾਂ ਨੂੰ ਫਿਲ ਕਰਦੇ ਹੋ ਜਾਂ ਨਹੀਂ ਕਰ ਸਕਦੇ, ਉਹ ਵੀ ਸਾਰਾ ਦੱਸਾਂਗੇ। ਦੇਖੋ, ਇਹ ਪੋਸਟਾਂ ਆ ਚੁੱਕੀਆਂ, ਜਿਵੇਂ ਸਾਰੀਆਂ ਪੋਸਟਾਂ ਪਹਿਲਾਂ ਸਬਜੈਕਟ ਦੱਸਦੇ ਆ, ਇੱਕ ਇੱਕ ਚੀਜ਼ ਨੂੰ ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ ਤੁਹਾਡੇ ਨਾਲ ਡਿਸਕਸ ਕਰਾਂਗੇ। ਸਾਰੀ ਗੱਲ ਸੁਣਨ ਵਾਲੀ ਹੈ, ਅੱਗੇ ਤੁਹਾਡੇ ਨਾਲ ਇਨ ਫਿਊਚਰ 'ਚ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਗੱਲ ਹੈਗੀ ਆ। ਤੁਸੀਂ ਪਹਿਲਾਂ ਤਾਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਮਾਸਟਰ ਕੇਡਰ ਦੀਆਂ ਪੋਸਟਾਂ ਚੰਡੀਗੜ੍ਹ ਦੇ ਵਿੱਚ ਆਈਆਂ ਨੇ। ਸੋ ਇਹਨਾਂ ਪੋਸਟਾਂ ਦੇ ਦੇਖੋ, ਡੀਪੀ ਈ ਦੀ ਪੋਸਟ ਹੈ, ਇੰਗਲਿਸ਼ ਦੀ ਪੋਸਟ ਆ, ਫਾਈਨ ਆਰਟਸ ਦੀ, ਹਿੰਦੀ ਦੀ, ਹੋਮ ਸਾਇੰਸ ਦੀ, ਮੈਥਮੈਟਿਕਸ, ਮਿਊਜ਼ਿਕ, ਪੰਜਾਬੀ, ਸੰਸਕ੍ਰਿਤ, ਸਾਰੇ ਵਿਸ਼ਿਆਂ 'ਚ ਪੋਸਟਾਂ। ਇਹਨਾਂ ਪੋਸਟਾਂ ਵਾਸਤੇ ਕੀ ਕੁਆਲੀਫਿਕੇਸ਼ਨ ਹੈ? ਜਿਵੇਂ ਐਸਐਸਟੀ ਵਾਲਾ ਬਹੁਤ ਸਾਰਿਆਂ ਦਾ ਮੁੱਦਾ ਹੁੰਦਾ ਵੀ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਸਬਜੈਕਟਾਂ ਨੂੰ ਐਸਐਸਟੀ 'ਚ ਸ਼ਾਮਲ ਕੀਤਾ ਜਾਊਗਾ, ਉਹ ਸਭ ਕੁਝ ਡਿਸਕਸ ਕਰਾਂਗੇ। ਚੈਨਲ ਤੇ ਨਵੇਂ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ। ਨਵੀਆਂ ਭਰਤੀਆਂ ਮਾਸਟਰ ਕੇਡਰ ਦੇ ਵਿੱਚ ਕਦ ਆਉਣ ਜਾ ਰਹੀਆਂ? ਕਿਉਂਕਿ ਅੱਜ ਤੁਹਾਨੂੰ ਪਤਾ ਹੈ ਇੱਕ ਜਿਹੜਾ ਪ੍ਰੋਟੈਸਟ ਚੱਲ ਰਿਹਾ, ਗਿਆਰਾਂ ਤਰੀਕ ਹੈ ਅੱਜ, ਸੰਗਰੂਰ ਦੇ ਵਿੱਚ ਵੇਰਕਾ ਪਲਾਂਟ 'ਚ ਪ੍ਰੋਟੈਸਟ ਵੀ ਹੈਗਾ ਮਾਸਟਰ ਕੇਡਰ ਦਾ। ਕੀ ਉੱਥੇ ਮੀਟਿੰਗ ਮਿਲਦੀ ਆ, ਕੀ ਬਣਦਾ ਪਿਆ ਮਾਸਟਰ ਕੇਡਰ ਦੀ ਭਰਤੀ ਬਾਰੇ, ਉਹ ਵੀ ਸਾਰਾ ਕੁਝ ਇਨ ਫਿਊਚਰ ਤੁਹਾਨੂੰ ਆਪਣੇ ਚੈਨਲ ਉੱਪਰ ਪਤਾ ਲੱਗ ਜਾਏ। ਹੁਣ ਗੱਲ ਕਰਦੇ ਹਾਂ ਆਪਾਂ, ਇਹ ਜਿਹੜੀਆਂ ਪੋਸਟਾਂ ਨੇ, ਤਿੰਨ ਸੌ ਤਿੰਨ ਪੋਸਟਾਂ ਨੇ। ਹੁਣ ਇਹਨਾਂ ਪੋਸਟਾਂ ਦੇ ਵਿੱਚ ਸਭ ਤੋਂ ਪਹਿਲਾਂ ਆਨਲਾਈਨ ਸਟਾਰਟ ਜਿਹੜਾ ਛੱਬੀ ਤੋਂ ਹੋ ਜਾਏਗਾ, ਛੱਬੀ ਫਰਵਰੀ ਤੋਂ ਹੋ ਜਾਏਗਾ, ਅਠਾਰਾਂ ਮਾਰਚ ਤੱਕ ਚੱਲੇਗਾ। ਲਾਸਟ ਇੱਕੀ ਤਰੀਕ ਤੱਕ, ਮਾਰਚ ਤੱਕ ਤੁਸੀਂ ਇੱਥੇ ਫੀਸ ਭਰ ਸਕਦੇ ਹੋ। ਚੰਡੀਗੜ੍ਹ ਦੇ ਵਿੱਚ ਇਹ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਆਈਆਂ ਨੇ। ਸੋ ਇਹਨਾਂ ਦੇ ਵਿੱਚ ਪੇ ਸਕੇਲ ਤੁਸੀਂ ਦੇਖਦੇ ਹੋ ਤਰਾਨਵੇਂ ਤਿਰਾਨਵੇਂ ਸੌ ਤੋਂ ਲੈ ਕੇ ਚੌਂਤੀ ਹਜ਼ਾਰ ਪਲੱਸ ਗ੍ਰੇਡ ਪੇ ਦੇ ਹਿਸਾਬ ਨਾਲ ਲੈਵਲ ਸੱਤ ਦੇ ਅਕੋਰਡਿੰਗ ਤੁਹਾਨੂੰ ਇੱਥੇ ਤਨਖਾਹ ਦਿੱਤੀ ਜਾਏਗੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਸਬੂਤ ਹੈ, ਬਿਲਕੁਲ ਸਬੂਤ। ਪੰਜਾਹ ਪਰਸੈਂਟ ਦੇ ਉੱਪਰ ਗ੍ਰੈਜੂਏਸ਼ਨ ਦੇ ਵਿੱਚੋਂ ਪੰਜਾਹ ਪਰਸੈਂਟ ਹੋਣੇ ਚਾਹੀਦੇ ਆ। ਕੋਈ ਵੀ ਪੋਸਟ ਦੇਖ ਲਓ, ਅੱਗੇ ਆ ਦੇਖ ਲਓ, ਤੇ ਜਿਹੜੀ ਤੁਹਾਡੀ ਬੀਐਡ ਹੈ, ਬੀਐਡ 'ਚ ਵੀ ਪੰਜਾਹ ਪਰਸੈਂਟ ਹੋਣੇ ਚਾਹੀਦੇ ਆ, ਠੀਕ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਐਲੀਜੀਬਲ ਆ। ਦੇਖੋ, general science non medical, general science medical, ਸਾਰਿਆਂ 'ਚ ਦੇਖੋ ਪੰਜਾਹ ਪੰਜਾਹ ਪਰਸੈਂਟ ਲਿਖਿਆ ਹੋਇਆ। ਸੋਸ਼ਲ ਸਾਇੰਸ ਸੋਸ਼ਲ ਸਾਇੰਸ ਦੀ ਹੁਣ ਜਿਹੜੀ ਪੋਸਟ ਆ, ਉਹਦੇ ਵਿੱਚ ਦੇਖੋ, ਇਹ ਵੀ ਬਹੁਤ ਇੰਪੋਰਟੈਂਟ ਹੈ ਵੀ ਕਿਹੜੇ ਕਿਹੜੇ ਵਿਸ਼ਿਆਂ ਨੂੰ ਸ਼ਾਮਲ ਕੀਤਾ ਜਾਂਦਾ। ਦੇਖੋ, ਸੋਸ਼ਲ ਸਾਇੰਸ ਕਿਹੜੇ ਵਿਸ਼ੇ ਆ ਜਾਂਦੇ? ਤੁਸੀਂ ਦੋ ਵਿਸ਼ੇ ਲੈਣੇ ਹੁੰਦੇ ਆ, ਹਿਸਟਰੀ ਹੈ, ਪੋਲੀਟੀਕਲ ਸਾਇੰਸ ਹੈ, ਇਕਨੋਮਿਕ ਹੈ, ਜੀਓਗ੍ਰਾਫੀ ਹੈ, ਸੋਸ਼ਲੋਜੀ ਹੈ ਐਂਡ ਪਬਲਿਕ ਐਡਮਿਨਿਸਟ੍ਰੇਸ਼ਨਸ ਹੈ ਐਂਡ ਸਾਈਕੋਲੋਜੀ ਹੈ। ਇਹ ਸਾਰੇ ਸੋਸ਼ਲ ਸਾਇੰਸ ਦੇ ਵਿੱਚ ਵਿਸ਼ੇ ਆ ਜਾਂਦੇ। ਇੱਥੇ ਵੀ ਦੇਖੋ ਪੰਜਾਹ ਪਰਸੈਂਟ ਲਿਖਿਆ ਹੋਇਆ। ਬਾਕੀ ਤੁਸੀਂ ਹੋਰ ਦੇਖੋ, ਮੈਥਮੈਟਿਕਸ ਪੰਜਾਹ ਪਰਸੈਂਟ ਗ੍ਰੈਜੂਏਸ਼ਨ ਨਾਲ ਪਾਸ ਹੋਵੇ, ਇੰਗਲਿਸ਼ ਦੇ ਵਾਸਤੇ ਵੀ ਜਿਹੜਾ ਪੰਜਾਹ ਪਰਸੈਂਟ, ਸਾਰੀਆਂ ਜਿੰਨੇ ਸਬਜੈਕਟ 'ਚ ਪੋਸਟਾਂ ਦੇਖੋ ਪੰਜਾਬੀ ਦੇ ਵਿੱਚ ਪੰਜਾਹ ਪਰਸੈਂਟ ਦੇ ਨਾਲ। ਤਾਂ ਇੱਥੇ ਹੁਣ ਤੁਹਾਡੇ ਵਾਸਤੇ ਖੁਸ਼ਖਬਰੀ ਇਹ ਵੀ ਜੇ ਪੰਜਾਬ ਗੌਰਮੈਂਟ ਇਹ ਕਹਿੰਦੀ ਹੈ ਵੀ ਅਸੀਂ ਪਚਵੰਜਾ ਪਰਸੈਂਟ ਤੇ ਭਰਤੀ ਕਰਾਂਗੇ, ਵੀ ਆਪਾਂ ਆਖਾਂ ਵੀ ਚੰਡੀਗੜ੍ਹ ਵਾਲੇ ਕੋਈ ਕਮਲੇ ਤੁਰੇ ਫਿਰਦੇ ਆ ਵੀ ਤੁਸੀਂ ਪਚਵੰਜਾ ਪਰਸੈਂਟ ਤੇ ਕਰੋਗੇ, ਕਿ ਉਹਨਾਂ ਨੂੰ ਪਤਾ ਨਹੀਂ ਵੀ ਉਹਨਾਂ ਨੇ ਉਹਨਾਂ ਦਾ ਉਹਨਾਂ ਨੂੰ ਐਜੂਕੇਸ਼ਨ ਬਾਰੇ ਨਹੀਂ ਪਤਾ, ਕਿ ਉਹਨਾਂ ਨੂੰ ਐਜੂਕੇਸ਼ਨ ਪਾਲਿਸੀਆਂ ਬਾਰੇ ਨਹੀਂ ਪਤਾ? ਤਾਂ ਇੱਥੇ ਤੁਹਾਡੇ ਵਾਸਤੇ ਪਚਵੰਜਾ ਪਰਸੈਂਟ ਵਾਲਿਆਂ ਵਾਸਤੇ ਸਭ ਤੋਂ ਚੰਗੀ ਖਬਰ ਆ। ਹੁਣ ਜੁੜ ਜਾਓ, ਇਕੱਠ ਕਰ ਲਓ। ਇਹ ਦੇਖੋ, ਇੱਕ ਹੋਰ ਗੱਲ ਸੁਣੋ, ਵੋਟਾਂ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ, ਕਿਉਂਕਿ ਯੂਟੀ ਦੇ ਵਿੱਚ ਯੂਟੀ ਦੇ ਵਿੱਚ ਵੋਟਾਂ ਆਉਣ ਵਾਲੀਆਂ ਤੁਹਾਨੂੰ ਪਤਾ ਹੀ ਹੈ, ਇੱਥੇ ਵੀ ਆਉਣ ਵਾਲੀਆਂ ਸਾਰੇ ਕਿਤੇ। ਤਾਂ ਇਹ ਵੋਟਾਂ ਦੇ ਕਰਕੇ ਹੀ ਸਾਰਾ ਹੋ ਰਿਹਾ, ਵੋਟਾਂ ਕਰਕੇ ਹੀ ਦੇਖੋ ਪਹਿਲਾਂ ਪੋਸਟਾਂ ਕੱਢੀਆਂ ਗਈਆਂ। ਇਸ ਲਈ ਪੰਜਾਬ 'ਚ ਜਿਹੜੇ ਐ ਸੁੱਤੇ ਪਏ ਨੇ ਵੀ ਪੋਸਟਾਂ ਨਹੀਂ ਆਉਣੀਆਂ Master cadre ਦੀਆਂ, ਪੰਜਾਬ 'ਚ ਵੀ ਪੋਸਟਾਂ ਆਉਣਗੀਆਂ ਵੋਟਾਂ ਤੋਂ ਪਹਿਲਾਂ, ਕੁਛ ਨਾ ਕੁਛ ਪੱਕਾ ਹੋਊਗਾ, ਫੇਰ ਨਾ ਆਖਿਓ ਕਿ ਦੱਸਿਆ ਨਹੀਂ। ਚਲੋ ਜੀ, ਇਹ ਚੀਜ਼ ਅੱਗੇ ਹੋਰ ਦੇਖੋ, ਇਹ ਤਾਂ ਤੁਹਾਨੂੰ ਕਲੀਅਰ ਹੋ ਗਿਆ ਵੀ ਭਾਈ ਹੁਣ ਪਚਵੰਜਾ ਪਰਸੈਂਟ ਰੱਦ ਹੋਣੀ ਚਾਹੀਦੀ ਹੈ ਤੇ ਅਸੀਂ ਕਰਾ ਕੇ ਛੱਡਾਂਗੇ, ਠੀਕ ਹੈ। ਚਲੋ ਇਹ ਦੇਖੋ ਅੱਗੇ, ਇਸ ਭਰਤੀ ਦੇ ਵਿੱਚ ਜਿਹੜਾ ਹੁਣ ਪੇਪਰ ਹੋਣਾ ਤੁਹਾਡਾ, ਇਹ ਸਾਰੇ ਸਬਜੈਕਟਾਂ ਦੇ ਵਿੱਚ ਦੱਸਿਆ ਗਿਆ। ਜਿਹੜੀ ਚੰਡੀਗੜ੍ਹ ਦੀ ਇਹ ਭਰਤੀ ਹੈਗੀ ਆ, ਐਜੂਕੇਸ਼ਨ ਡਿਪਾਰਟਮੈਂਟ ਵਿੱਚ ਤੁਸੀਂ ਸਾਰੇ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਸੀ ਟੈਟ ਮੰਗਿਆ ਗਿਆ ਸਾਰਿਆਂ ਨੂੰ, ਚਾਹੇ ਕੋਈ ਵੀ ਪੋਸਟ ਅਪਲਾਈ ਕਰ ਰਹੇ ਹੋ ਤੁਸੀਂ, ਸੀ ਟੈਟ ਤੁਹਾਡਾ ਸੈਂਟਰਲ ਐਲੀਜੀਬਿਲਟੀ ਟੈਸਟ ਪਾਸ ਹੋਣਾ ਲਾਜ਼ਮੀ ਹੈਗਾ। ਡੇਢ ਸੌ ਅੰਕਾਂ ਦਾ ਇੱਥੇ ਪੇਪਰ ਰੱਖਿਆ ਗਿਆ ਇਹਨਾਂ ਦਾ। ਕਿੰਨੇ ਰੱਖਿਆ? ਡੇਢ ਸੌ ਅੰਕਾਂ ਦਾ ਪੇਪਰ ਰੱਖਿਆ ਗਿਆ, ਔਰ ਜਿਹਦੇ ਵਿੱਚ ਪੇਪਰ ਨੂੰ ਦੋ ਪਾਰਟਾਂ 'ਚ ਵੰਡਿਆ ਗਿਆ। ਦੋ ਪਾਰਟਾਂ 'ਚ ਕਿਵੇਂ? ਪੰਜਾਹ ਅੰਕਾਂ ਦਾ ਜਿਹੜਾ ਤੁਹਾਡਾ ਪੇਪਰ ਪੁੱਛਿਆ ਜਾਊਗਾ, ਉਹਦੇ ਵਿੱਚ ਕਾਮਨ ਸਬਜੈਕਟ ਪੁੱਛੇ ਜਾਣਗੇ। ਦੇਖੋ, ਜਨਰਲ ਰੀਜ਼ਨਿੰਗ, ਅਰਥਮੈਟਿਕ ਪੁੱਛਿਆ ਜਾਏਗਾ, ਕੰਪਿਊਟਰ ਪੁੱਛਿਆ ਜਾਏਗਾ ਔਰ ਟੀਚਿੰਗ ਐਪਟੀਟਿਊਡ ਪੁੱਛਿਆ ਜਾਏਗਾ, ਜਾਂ ਇੰਗਲਿਸ਼, ਹਿੰਦੀ, ਪੰਜਾਬੀ ਥੋੜ੍ਹਾ ਥੋੜ੍ਹਾ ਪੁੱਛਿਆ ਜਾਏਗਾ। ਸੋ ਇਹ ਜਿੰਨੇ ਦੋਨੇ ਪੇਪਰਾਂ ਦੇ ਵਿੱਚ ਚਾਲੀ ਪਰਸੈਂਟ ਮਿਨੀਮਮ ਅੰਕ ਵੀ ਤੁਹਾਡੇ ਲੈਣੇ ਲਾਜ਼ਮੀ ਹੋਣਗੇ ਅਲੱਗ-ਅਲੱਗ ਤੋਂ, ਠੀਕ ਹੈ। ਤੁਹਾਡੇ ਸਬਜੈਕਟ ਦੇ ਅਕੋਰਡਿੰਗ ਸੌ ਕੁਐਸਚਨ ਪੁੱਛੇ ਜਾਣਗੇ। ਤੁਸੀਂ ਸੋਸ਼ਲ ਸਟੱਡੀ ਵਾਲੇ ਹੋ, ਤੁਸੀਂ ਐਸਐਸਟੀ ਵਾਲੇ ਹੋ, ਜਾਂ ਤੁਸੀਂ ਮਿਊਜ਼ਿਕ ਵਾਲੇ ਹੋ, ਪੰਜਾਬੀ ਵਾਲੇ ਹੋ, ਕਿਸੇ ਵੀ ਸਬਜੈਕਟ ਵਾਲੇ ਹੋ, ਤੁਹਾਡੇ ਸਬਜੈਕਟ ਦੇ ਸੌ ਕੁਐਸਚਨ ਪੁੱਛੇ ਜਾਣਗੇ। ਬਟ ਇਹ ਜਿਹੜੇ ਸੌ ਕੁਐਸਚਨ ਤੁਹਾਡੇ ਸਬਜੈਕਟ ਦੇ ਪੁੱਛੇ ਜਾਣਗੇ, ਇਸ ਬਾਰੇ ਹਲੇ ਕੋਈ ਡਿਟੇਲਡ ਸੌ ਕੁਐਸਚਨਾਂ ਦਾ ਸਿਲੇਬਸ ਨਹੀਂ ਆਇਆ। ਅਗਰ ਜੇ ਆਊਗਾ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ। ਚਲੋ, ਹੋਰ ਬਹੁਤ ਬਰੀਕੀ ਗੱਲਾਂ ਨੇ। ਇਹਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੈਗੀ ਹੈ। ਜਿਵੇਂ ਪੰਜਾਬ ਦੇ Master cadre ਪੇਪਰਾਂ 'ਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਇੱਥੇ ਜ਼ੀਰੋ ਪੁਆਇੰਟ ਦੋ ਪੰਜ ਦੀ ਜਿਹੜੀ ਨੈਗੇਟਿਵ ਮਾਰਕਿੰਗ ਤੁਹਾਨੂੰ ਸ਼ੋ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਦੋਨੇ ਪੇਪਰ ਚਾਹੇ ਏ ਜਾਂ ਬੀ ਚੋਂ ਚਾਲੀ ਪਰਸੈਂਟ ਮਿਨੀਮਮ ਅੰਕ ਤੁਹਾਡੇ ਇੱਥੇ ਲਾਜ਼ਮੀ ਰੱਖੇ ਗਏ ਨੇ। ਚਲੋ, ਨਾਲ ਇੱਥੇ ਹੋਰ ਇਹਨਾਂ ਨੇ ਲਿਖਿਆ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਕੀ ਹੁੰਦਾ ਵੀ ਚਾਰ ਸਬਜੈਕਟ ਹੁੰਦੇ ਆ, ਜਿਵੇਂ ਸੋਸ਼ਲ ਸਟੱਡੀ ਦੀ ਆਪਾਂ ਗੱਲ ਕਰ ਲਈਏ, ਇੱਥੇ ਦੇਖੋ ਸੋਸ਼ਲ ਸਟੱਡੀ ਦੀ ਹੀ ਗੱਲ ਕਰ ਲਈਏ ਤਾਂ ਚਾਰ ਸਬਜੈਕਟ ਮੰਨ ਲਓ ਪੱਚੀ ਪੱਚੀ ਕੁਐਸਚਨ ਆਉਣਗੇ, ਠੀਕ ਹੈ। ਚਾਰੇ ਸਬਜੈਕਟਾਂ ਦੇ ਪੱਚੀ ਪੱਚੀ ਕੁਐਸਚਨ ਆਉਣਗੇ। ਇੱਥੇ ਆਪਣੇ ਪੰਜਾਬ 'ਚ ਕੀ ਹੁੰਦਾ ਹੈ ਕਿ ਜਦੋਂ ਆਪਾਂ ਸੋਸ਼ਲ ਸਟੱਡੀ ਦਾ ਪੇਪਰ ਦਿੰਦੇ ਹਾਂ, ਦੋ ਸਬਜੈਕਟ ਚੁਣਨੇ ਹੁੰਦੇ ਆ, ਪਚੱਤਰ ਪਚੱਤਰ ਕੁਐਸਚਨ ਆਉਂਦੇ ਹੁੰਦੇ ਆ, ਦੋ ਜੋ ਮਰਜ਼ੀ ਚੂਜ਼ ਕਰ ਲਓ, ਠੀਕ ਹੈ। ਇਹ ਚੀਜ਼ ਵੀ ਤੁਸੀਂ ਸਮਝ ਗਏ ਹੋਵੋਗੇ। ਤੇ ਸਿਲੈਕਸ਼ਨ ਤੁਹਾਨੂੰ ਪਤਾ ਆਨਲਾਈਨ ਐਪਲੀਕੇਸ਼ਨ ਦੇ ਰਾਹੀਂ ਹੀ ਤੁਸੀਂ ਇਸ ਨੂੰ ਫਿਲ ਕਰ ਸਕਦੇ ਹੋ, ਇਸ ਪੋਸਟ ਨੂੰ, ਠੀਕ ਹੈ। ਸੋ ਹੋਰ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਆ, ਇਹ ਦੇਖੋ ਏਜ, ਇਹ ਜਿਹੜੀ ਹੈਗੀ ਆ ਇੱਕੀ ਤੋਂ ਲੈ ਕੇ ਸੈਂਤੀ ਸਾਲ ਹੈ। ਏਜ ਰਿਲੈਕਸੇਸ਼ਨ ਜਿਹੜਾ ਐਜ਼ ਏ ਕੈਟਾਗਰੀ ਸਾਰਿਆਂ ਨੂੰ ਮਿਲ ਜਾਏਗਾ। ਸੋ ਇੱਥੇ ਇੱਕ ਗੱਲ ਥੋੜ੍ਹੀ ਜਿਹੀ ਹੋਰ ਸੋਚਣ ਵਾਲੀ ਆ, ਉਹ ਤੁਹਾਨੂੰ ਦੱਸਾਂਗੇ ਕੀ ਹੈ। ਤਾਂ ਇੱਥੇ ਮੇਰੀ ਫੀਸ ਦੇਖੋ, ਫੀਸ ਕਿੰਨੀ ਹੈਗੀ ਆ? ਇੱਕ ਹਜ਼ਾਰ ਰੁਪਇਆ ਜਨਰਲ ਵਾਸਤੇ, ਬਾਕੀ ਵਾਸਤੇ ਜਿਹੜੇ ਐਸਸੀ ਵਾਸਤੇ ਜਿਹੜੀ ਫੀਸ ਹੈਗੀ ਆ ਪੰਜ ਸੌ ਰੁਪਇਆ। ਗੱਲ ਇੱਥੇ ਇਹ ਸੋਚਣ ਵਾਲੀ ਹੈ।
ਇਹਨਾਂ ਨੇ ਦੇਖੋ ਲਿਖ ਤਾਂ ਦਿੱਤਾ ਉੱਪਰ, ਹੋਰ ਇੱਥੇ ਕੋਈ ਜ਼ਿਆਦਾ ਨਹੀਂ ਹੈਗਾ, ਬਾਕੀ ਸਾਰੀਆਂ ਚੀਜ਼ਾਂ ਆਪਾਂ ਡਿਸਕਸ ਕਰ ਹੀ ਲਈਆਂ। ਤਾਂ ਆਪਾਂ ਵਾਪਸ ਚੱਲਦੇ ਹਾਂ, ਪੰਜਾਹ ਪਰਸੈਂਟ ਜਿਹੜੀ ਸ਼ਰਤ ਹੈ ਉਸ ਤੇ ਚੱਲਦੇ ਹਾਂ ਦੁਬਾਰਾ। ਦੇਖੋ, ਇਹਨਾਂ ਨੇ ਲਿਖਿਆ ਵੀ ਗ੍ਰੈਜੂਏਸ਼ਨ ਦੇ ਵਿੱਚ ਪੰਜਾਹ ਪਰਸੈਂਟ ਚਾਹੀਦੇ ਹੈਗੇ ਆ, ਠੀਕ ਹੈ। ਚਲੋ ਕੋਈ ਵੀ ਪੋਸਟ ਭਰ ਰਹੇ ਹਾਂ ਅਸੀਂ, ਪਰ ਜਿਵੇਂ ਕਿ ਆਪਣੇ ਪੰਜਾਬ ਦੇ ਨੋਟੀਫਿਕੇਸ਼ਨ 'ਚ ਇੱਕ ਗੱਲ ਇਹ ਆਉਂਦੀ ਹੁੰਦੀ ਹੈ ਕਿ ਪੰਤਾਲੀ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਨੂੰ ਤੇ ਜਿਹੜੇ ਜਨਰਲ ਆ ਉਹਨਾਂ ਨੂੰ ਪੰਜਾਹ ਪਰਸੈਂਟ ਤੇ ਮੰਨਦੇ ਸੀ, ਪਰ ਇਹਨਾਂ ਨੇ ਇਕੱਲਾ ਹੀ ਪੰਜਾਹ ਪੰਜਾਹ ਪਰਸੈਂਟ ਰੱਖਿਆ। ਇੱਥੇ ਰਿਜ਼ਰਵੇਸ਼ਨ ਨੂੰ ਕੋਈ ਜਿਹੜੀ ਇਲੈਕਸ਼ਨ ਨਹੀਂ ਦਿੱਤੀ ਗਈ, ਠੀਕ ਹੈ, ਵੀ ਉਹਨਾਂ ਨੂੰ ਪੰਤਾਲੀ ਪਰਸੈਂਟ ਦਿੱਤਾ ਗਿਆ ਹੋਵੇ। ਸੋ ਹੁਣ ਬਸ ਇੱਥੇ ਤਾਂ ਇੱਕ ਗੱਲ ਸ਼ੋਰ ਆ ਵੀ ਪਚਵੰਜਾ ਪਰਸੈਂਟ ਤਾਂ ਨਹੀਂ ਲੱਗਣੀ ਚਾਹੀਦੀ, ਕਿਉਂਕਿ ਜੇ ਚੰਡੀਗੜ੍ਹ ਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਪੰਜਾਹ ਪਰਸੈਂਟ ਦੇ ਅਕੋਰਡਿੰਗ ਆ ਸਕਦੀਆਂ, ਤਾਂ ਪਚਵੰਜਾ ਪਰਸੈਂਟ ਕੱਟ ਕੇ ਪੰਜਾਬ 'ਚ ਵੀ ਗ੍ਰੈਜੂਏਸ਼ਨ ਦੇ ਵਿੱਚ ਘੱਟ, ਜਿਵੇਂ ਪਹਿਲਾਂ ਰੂਲ ਸੀ ਪੰਤਾਲੀ ਤੇ ਪੰਜਾਹ ਦੇ ਹਿਸਾਬ ਦੇ ਨਾਲ ਪੋਸਟਾਂ ਆਉਣੀਆਂ ਚਾਹੀਦੀਆਂ ਨੇ। ਸੋ ਇੱਥੇ ਇੱਕ ਉਮੀਦ ਵੀ ਇਹ ਲਾਈ ਜਾ ਸਕਦੀ ਹੈ ਵੀ ਪੋਸਟਾਂ ਵੀ ਬਹੁਤ ਜਲਦੀ ਆ ਸਕਦੀਆਂ ਤੇ ਸਾਡੀ ਪਚਵੰਜਾ ਪਰਸੈਂਟ ਵੀ ਸੌ ਪਰਸੈਂਟ ਰੱਦ ਹੋਊਗੀ। ਬਸ ਉਮੀਦ ਬਣਾ ਲਓ, ਠੀਕ ਹੈ, ਧਿਆਨ ਰੱਖਿਓ ਇਸ ਚੀਜ਼ ਨੂੰ ਤੇ ਤੁਸੀਂ ਚੈਨਲ ਨਾਲ ਜੁੜੇ ਰਹੋ। ਚੈਨਲ ਤੇ ਆਪਣੇ ਚੈਨਲ ਤੇ ਫ੍ਰੀ ਪੰਜਾਬੀ ਦੀ ਤਿਆਰੀ ਬਹੁਤ ਸਾਰੀਆਂ ਵੀਡੀਓ ਰਾਹੀਂ ਕਰਾਈ ਗਈ ਹੈ। ਲਗਭਗ ਡੇਢ ਸੌ ਪੰਜਾਬੀ ਦੀਆਂ ਵੀਡੀਓ Master cadre Punjabi ਵਾਸਤੇ ਪਈਆਂ, ਸਾਰੀਆਂ ਉਹ ਸੁਣ ਲਓ। ਇਸ ਤੋਂ ਇਲਾਵਾ ਆਪਣੇ ਚੈਨਲ ਦੇ ਉੱਪਰ ਐਸਐਸਟੀ ਦੀ ਵੀ ਤਿਆਰੀ ਕਰਵਾਈ ਦੀ ਹੈ ਮਾਸਟਰ ਕੇਡਰ ਦੀ, ਤੇ ਆ ਆਪਣੇ ਕੁਝ ਕੋਰਸ ਵੀ ਹੈਗੇ ਆ। ਐਸਐਸਟੀ ਦੀ ਤਿਆਰੀ ਕਰ ਰਹੇ ਹੋ ਤੁਸੀਂ ਪੰਜਾਬ ਮਾਸਟਰ ਕੇਡਰ, ਜਾਂ ਤੁਸੀਂ ਪੰਜਾਬ ਮਾਸਟਰ ਕੇਡਰ ਤੋਂ ਇਲਾਵਾ ਤੁਸੀਂ ਚੰਡੀਗੜ੍ਹ ਦੇ ਮਾਸਟਰ ਕੇਡਰ ਦੀ ਵੀ ਐਸਐਸਟੀ ਜਾਂ ਕਹਿ ਸਕਦੇ ਆ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਸੌ ਅੰਕਾਂ ਦਾ ਜਿਹੜਾ ਤੁਹਾਡਾ ਇੱਥੇ ਪੇਪਰ ਪੁੱਛਣਾ, ਉਹਦੇ ਵਿੱਚ ਵੀ ਇਹ ਕੋਰਸ ਤੁਹਾਨੂੰ ਹੈਲਪ ਕਰਨਗੇ ਜੇਕਰ ਤੁਸੀਂ ਇਹਨਾਂ ਕੋਰਸਾਂ ਨੂੰ ਫੋਲੋ ਕਰਦੇ ਹੋ। ਇਹ ਕੋਰਸ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਮੈਂ, ਦੋ ਕੋਰਸ ਦੇ ਦਿਓ, ਪੰਜਾਬੀ ਦਾ ਕੋਰਸ ਹੈਗਾ ਫੁੱਲ ਤੇ ਇਸ ਤੋਂ ਇਲਾਵਾ ਤੁਹਾਡਾ ਐਸਐਸਟੀ ਦਾ ਫੁੱਲ ਕੋਰਸ ਹੈ। ਸਿਰਫ ਬਹੁਤ ਹੀ ਘੱਟ ਫੀਸ ਦੇ ਵਿੱਚ ਤੁਹਾਨੂੰ ਇੱਥੇ ਸਾਰਾ ਸਿਲੇਬਸ ਪੰਜਾਬੀ ਮਾਸਟਰ ਕੇਡਰ ਤੇ ਐਸਐਸਟੀ ਮਾਸਟਰ ਕੇਡਰ ਦਾ ਕਰਾਇਆ ਜਾਏਗਾ। ਇਹ ਕੋਰਸ ਆਪਣੇ ਐਪ ਐਮਐਸਡਬਲਿਊ ਸਟੱਡੀ ਦੇ ਉੱਪਰ ਤੁਹਾਨੂੰ ਮਿਲ ਜਾਣਗੇ। ਐਪ ਐਮਐਸਡਬਲਿਊ ਸਟੱਡੀ ਨੂੰ ਡਾਊਨਲੋਡ ਕਰੋ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਲਿੰਕ ਦਿੱਤਾ ਐਪ ਦਾ, ਡਾਇਰੈਕਟ ਕੋਰਸਾਂ ਦਾ ਵੀ ਲਿੰਕ ਦਿੱਤਾ ਗਿਆ, ਤੇ ਇਹਨਾਂ ਕੋਰਸਾਂ ਨੂੰ ਜਾ ਕੇ ਉੱਥੋਂ ਤੁਸੀਂ ਪਰਚੇਜ ਕਰ ਸਕਦੇ ਹੋ, ਆਪਣੀ ਵਧੀਆ ਤਰੀਕੇ ਨਾਲ ਥਿਉਰੀ ਕਲਾਸਾਂ, ਵੀਡੀਓ ਲੈਕਚਰ, ਐਮਸੀਕਿਊ ਦੇ ਰਾਹੀਂ ਤਿਆਰੀ ਕਰ ਸਕਦੇ ਹੋ। ਸੋ ਜ਼ਿਆਦਾ ਜਾਣਕਾਰੀ ਲਈ ਆਪਣਾ ਨੰਬਰ ਆਏਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਤੇ WhatsApp message ਕਰਕੇ, ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਸੋ ਇਹਨਾਂ ਪੋਸਟਾਂ ਬਾਰੇ ਜੋ ਚੰਡੀਗੜ੍ਹ ਚ ਇਹਨਾਂ ਵਾਸਤੇ ਕੋਈ ਵੀ ਕਿਸ ਤਰ੍ਹਾਂ ਦੀ ਕੋਈ ਕਮੀ ਰਹੀ ਹੈ ਤਾਂ ਕਮੈਂਟ ਬਾਕਸ 'ਚ ਤੁਸੀਂ ਕਮੈਂਟ ਕਰੋ, ਤਾਂ ਤੁਹਾਨੂੰ ਉਸ ਦਾ ਵੀ ਰਿਪਲਾਈ ਮਿਲੇਗਾ। ਸੋ ਇਹ ਇਨਫੋ ਤੁਹਾਨੂੰ ਕਿੱਦਾਂ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਮਿਲਾਂਗੇ ਕਿਸੇ ਨਵੇਂ ਹੋਰ ਅਪਡੇਟ ਨਾਲ, ਜਦੋਂ ਵੀ ਪੰਜਾਬ 'ਚ ਅਧਿਆਪਕਾਂ ਦੀਆਂ ਜਾਂ ਟੀਚਰ ਦੀਆਂ ਕਿਸੇ ਵੀ ਤਰ੍ਹਾਂ ਅਸਾਮੀਆਂ ਨਾਲ ਕੋਈ ਨਵੀਂ ਇਨਫੋਰਮੇਸ਼ਨ ਆਉਂਦੀ ਹੈ। ਧੰਨਵਾਦ।